ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਪਚੱਤਰਵੇਂ ਜਨਮ ਦਿਵਸ ਦੇ ਉੱਤੇ ਅੱਜ Amritsar BJP ਇਕਾਈ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਸਮਾਗਮ ਕਰਵਾਇਆ ਗਿਆ ਹੈ। ਕੇਡੀ ਭੰਡਾਰੀ ਸਾਡੇ ਨਾਲ ਨੇ। ਭੰਡਾਰੀ ਸਾਹਿਬ, ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪਚੱਤਰਵਾਂ ਜਨਮ ਦਿਨ ਹੈ ਜਿਹੜਾ ਪੂਰੇ ਦੇਸ਼ 'ਚ ਮਨਾਇਆ ਜਾ ਰਿਹਾ, ਪਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਤੁਸੀਂ ਪਿਛਲੇ ਦਿਨਾਂ 'ਚ ਦੇਖਦੇ ਪਏ ਹੋ, ਉਹਨੂੰ ਲੈ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੈ ਅੱਜ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਗਿਆ।
ਅੱਜ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਪਚੱਤਰਵਾਂ ਜਨਮ ਦਿਹਾੜਾ ਬਹੁਤ ਹੀ ਸਾਦਗੀ ਦੇ ਨਾਲ ਔਰ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਸੀਂ ਮਨਾਇਆ ਵਾ। ਮੈਂ ਆਪਣੇ ਜ਼ਿਲ੍ਹਾ ਅਧਿਅਕਸ਼ ਜੀ ਨੂੰ ਇਸ ਗੱਲ ਦੀ ਮੁਬਾਰਕਬਾਦ ਦਊਂਗਾ ਕਿ ਜਿਨ੍ਹਾਂ ਨੇ ਬਹੁਤ ਹੀ ਸਾਦੇ ਤਰੀਕੇ ਦੇ ਨਾਲ ਔਰ ਸਾਡੀਆਂ ਸਾਰੀ ਟੀਮ, ਜਿਹੜੇ ਪਾਰਸ਼ਦ ਆ, ਸਾਡੇ ਕੌਂਸਲਰ ਸਾਹਿਬਾਨ ਹੈਗੇ ਆ, ਸਾਡੀ ਮਹਿਲਾ ਦੀ ਟੀਮ ਹੈਗੀ ਆ, ਸਾਡੇ ਜਿੰਨੇ ਆਫਿਸ ਬੇਅਰਰ ਹੈਗੇ ਆ, ਸਾਰੇ ਇਕੱਠੇ ਕਰਕੇ ਇੱਥੇ ਪਹਿਲਾਂ ਅਸੀਂ ਪਾਠ ਕੀਤਾ ਵਾ, ਅਰਦਾਸ ਕੀਤੀ ਆ, ਹੁਣ ਅਸੀਂ ਲੰਗਰ ਦੀ ਅਸੀਂ ਵਿਵਸਥਾ ਕੀਤੀ ਆ। ਔਰ ਸਾਰੀਆਂ ਭੈਣਾਂ ਨੇ, ਸਾਰੇ ਨੌਜਵਾਨਾਂ ਨੇ ਅਸੀਂ ਇਹ ਅਰਦਾਸ ਕੀਤੀ ਆ, ਭਾਈ ਸਾਹਿਬ ਨੇ ਇਹ ਅਰਦਾਸ ਕੀਤੀ ਆ ਕਿ ਮੋਦੀ ਸਾਹਿਬ ਦੀ ਲੰਬੀ ਉਮਰ ਹੋਵੇ, ਤੰਦਰੁਸਤ ਰਹਿਣ। ਜਿਸ ਤਰੀਕੇ ਨਾਲ ਦੇਸ਼ ਨੂੰ ਪਰਮ ਵੈਭਵ ਤੇ ਲਿਆਉਣ ਦੀ ਉਹਨਾਂ ਦਾ ਪ੍ਰਯਾਸ ਆ, ਉਹਦੇ ਵਿੱਚ ਮੋਦੀ ਸਾਹਿਬ ਕਾਮਯਾਬ ਹੋਣ, ਸਾਡਾ ਦੇਸ਼ ਪਰਮ ਵੈਭਵ ਤੇ ਪਹੁੰਚੇ, ਉਹਦੇ ਲਈ ਅਸੀਂ ਗੁਰੂ ਮਹਾਰਾਜ ਅੱਗੇ ਅਸੀਂ ਪ੍ਰਾਰਥਨਾ ਕੀਤੀ ਹੈ ਔਰ ਸਾਨੂੰ ਪੂਰਨ ਆਸ ਹੈ ਕਿ ਗੁਰੂ ਮਹਾਰਾਜ ਜੀ ਉਹਨਾਂ ਦੀ ਸਿਹਤ ਤੰਦਰੁਸਤ ਰੱਖਣਗੇ ਔਰ ਲੰਬੀ ਉਹਨਾਂ ਨੂੰ ਉਮਰ ਪ੍ਰਦਾਨ ਕਰਨਗੇ।
ਵਿਪਕਸ਼ ਤਾਂ ਸਵਾਲ ਖੜੇ ਕਰ ਰਿਹਾ ਜੀ, ਇੱਕ ਬੰਨੇ ਪੰਜਾਬ ਇਸ ਵੇਲੇ ਅਹ, ਵਿਪਤਾ 'ਚ ਪਿਆ ਹੋਇਆ ਤੇ ਪ੍ਰਧਾਨ ਮੰਤਰੀ ਦਾ ਜਨਮ ਦਿਹਾੜਾ ਮਨਾ ਰਹੇ ਨੇ, ਜਗ੍ਹਾ ਜਗ੍ਹਾ ਦੇ ਉੱਤੇ ਖੂਨਦਾਨ ਕੈਂਪ ਲਗਾਏ ਜਾ ਰਹੇ ਨੇ, ਬੀਜੇਪੀ ਪ੍ਰਚੰਡ ਕਰ ਰਹੀ ਹੈ।
ਦੇਖੋ ਜੀ, ਬੀਜੇਪੀ ਨਾ ਕਿਤੇ ਭੰਗੜੇ ਪਾ ਰਹੀ ਹੈ, ਨਾ ਕਿਤੇ ਕੇਕ ਕੱਟਦੀ ਪਈ ਹੈ। ਖੂਨਦਾਨ ਦੇਣਾ ਸਭ ਤੋਂ ਵੱਡਾ ਦਾਨ ਹੈ ਔਰ ਉਹਦੇ ਵਿੱਚ ਸਾਡੇ ਜਿੰਨੇ ਵੀ ਯੂਥ ਦੇ ਕਾਰਜਕਰਤਾ ਹੈ, ਅੱਜ ਪ੍ਰਧਾਨ ਸਾਹਿਬ ਸਵੇਰੇ ਖੂਨਦਾਨ ਦਾ ਕੈਂਪ ਲਵਾ ਕੇ ਆਏ ਆ। ਇਹ ਤੋਂ ਪਤਾ ਲੱਗਦਾ ਵੀ ਕੀ ਸਾਡੀ ਪਾਰਟੀ ਦੀ ਮੈਂਟਲ ਸੋਚ ਹੈਗੀ ਆ। ਉਹ ਸਾਡਾ ਪਾਰਟੀ ਦੇ ਪ੍ਰਦੇਸ਼ ਪ੍ਰਧਾਨ ਸਾਹਿਬ ਨੇ ਸਾਨੂੰ ਵਿਸ਼ੇਸ਼ ਤੌਰ ਤੇ ਹਦਾਇਤ ਦਿੱਤੀ ਸੀਗੀ ਵੀ ਕਿਸੇ ਨੇ ਵੀ ਕੋਈ ਰੰਗਾਰੰਗ ਕਾਰਜਕ੍ਰਮ ਨਹੀਂ ਕਰਨਾ, ਕਿਤੇ ਕੇਕ ਨਹੀਂ ਕੱਟਣਾ, ਕਿਤੇ ਭੰਗੜਾ ਨਹੀਂ ਪਾਣਾ, ਕਿਤੇ ਢੋਲ ਨਹੀਂ ਵਜਾਉਣਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਹੈਗੇ, ਅਸੀਂ ਇਨਸਾਨ ਹੈਗੇ ਆ, ਅਸੀਂ ਕਿਸਾਨਾਂ ਦੇ ਨਾਲ ਹੈਗੇ ਆ, ਅਸੀਂ ਦਲਿਤਾਂ ਦੇ ਨਾਲ ਹੈਗੇ ਆ, ਅਸੀਂ ਮਜ਼ਦੂਰਾਂ ਦੇ ਨਾਲ ਹੈਗੇ ਆ। ਸਾਡੀ ਪਾਰਟੀ ਦਾ ਕਾਰਜਕਰਤਾ ਹੀ ਪੈਰ ਪਾਣੀ ਦੇ ਵਿੱਚ ਜਾ ਕੇ, ਸਾਡੇ ਸੰਧੂ ਸਾਹਿਬ ਇਹ ਆਪ ਖੁਦ ਜਾ ਰਹੇ ਆ, ਸਾਡੀ ਪੂਰੀ ਟੀਮ, ਸਾਡੀਆਂ ਭੈਣਾਂ ਜਾ ਰਹੀਆਂ ਵਾ, ਕਿਉਂਕਿ ਕਿਸਾਨ ਸਾਡੇ ਭਰਾ ਵਾ, ਉਹ ਮਜ਼ਦੂਰ ਸਾਡੇ ਭਰਾ ਵਾ। ਅਸੀਂ ਕੋਈ ਅਹਿਸਾਨ ਨਹੀਂ ਕਰਦੇ ਪਏ ਕਿਸੇ ਤੇ, ਲੇਕਿਨ ਆਪੋਜੀਸ਼ਨ ਦਾ ਕੰਮ ਹੁੰਦਾ ਵਾ ਆਪ ਕੁਝ ਕਰਨਾ ਨਹੀਂਗਾ, ਜੇ ਦੂਜੀ ਪਾਰਟੀ ਕਰਦੀ ਹੈ ਤਾਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ। ਅਸੀਂ ਮੋਦੀ ਸਾਹਿਬ ਦੀ ਲੰਬੀ ਉਮਰ ਵਾਸਤੇ ਅੱਜ ਬੜੇ ਸਾਦੇ ਤਰੀਕੇ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਇਹ ਸਾਰੇ ਸਮਾਗਮ ਹੋ ਰਹੇ ਆ। ਉਸੇ ਕੜੀ ਦੇ ਵਿੱਚ ਸਾਡੇ ਸੰਧੂ ਸਾਹਿਬ ਨੂੰ ਮੈਂ ਵਧਾਈ ਦਊਂਗਾ ਕਿ ਜਿਨ੍ਹਾਂ ਨੇ ਇੱਕ ਬਹੁਤ ਹੀ ਨਿਵੇਕਲਾ ਇੱਥੇ ਅੱਜ ਇਹ ਆਯੋਜਨ ਕੀਤਾ। ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਅਸੀਂ ਉਹਨਾਂ ਦੀ ਲੰਬੀ ਉਮਰ ਵਾਸਤੇ ਅਸੀਂ ਕਾਮਨਾ ਕੀਤੀ।
ਬੀਜੇਪੀ ਇਕਾਈ ਦੇ ਸੰਧੂ ਸਾਹਿਬ ਨੇ ਸਾਡੇ ਨਾਲ। ਸੰਧੂ ਸਾਹਿਬ, ਅੱਜ ਸਮਾਗਮ ਸੀਗਾ, ਪ੍ਰਧਾਨ ਮੰਤਰੀ ਜੀ ਦਾ ਪਚੱਤਰਵਾਂ ਜਨਮ ਦਿਨ ਸੀਗਾ।
ਅੱਜ ਦੇਖੋ, ਪਚੱਤਰਵਾਂ ਜਨਮ ਦਿਵਸ ਹੈ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਜੀ ਦਾ।
ਅੱਜ ਆਪਾਂ ਸਾਰੇ ਸ਼ਹਿਰ ਦੇ ਵਿੱਚ ਖੂਨਦਾਨ ਕੈਂਪ ਲਾਏ ਆ, ਮੈਡੀਕਲ ਕੈਂਪ ਲਾਏ ਆ ਔਰ ਆਪਾਂ ਸਾਰੇ ਇਕੱਠੇ ਹੋ ਕੇ, ਅੰਮ੍ਰਿਤਸਰ ਦੇ ਸਾਰੇ ਨੇਤਾ ਕਾਰਜਕਰਤਾ ਇਕੱਠੇ ਹੋ ਕੇ, ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਸਾਡੇ ਪ੍ਰਭਾਰੀ ਕੇਡੀ ਭੰਡਾਰੀ ਜੀ ਵੀ ਪਹੁੰਚੇ ਨੇ। ਅਸੀਂ ਅਰਦਾਸ ਬੇਨਤੀ ਕੀਤੀ ਹੈ ਮਾਲਕ ਅੱਗੇ। ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਕੀਤਾ ਹੈ, ਫਿਰ ਕੀਰਤਨ ਹੋਇਆ, ਫਿਰ ਆਪਾਂ ਅਰਦਾਸ ਬੇਨਤੀ ਕੀਤੀ ਹੈ ਕਿ ਹੇ ਸੱਚੇ ਪਾਤਸ਼ਾਹ, ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਨੂੰ ਇੰਨੀ ਸ਼ਕਤੀ ਬਖਸ਼, ਲੰਮੀ ਆਯੂ ਬਖਸ਼, ਇੰਨਾ ਬਲ ਬਖਸ਼ਣ ਕਿ ਸਾਡਾ ਜਿਹੜਾ ਦੇਸ਼ ਹੈ, ਜਿਸ ਤਰ੍ਹਾਂ ਪਹਿਲੋਂ ਵਿਸ਼ਵ ਗੁਰੂ ਹੁੰਦਾ ਸੀ, ਦੁਬਾਰਾ ਵਿਸ਼ਵ ਗੁਰੂ ਬਣੇ, ਸਾਡਾ ਸ਼ਕਤੀਸ਼ਾਲੀ ਦੇਸ਼ ਬਣੇ। ਅੱਜ ਜਿਸ ਤਰ੍ਹਾਂ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਅਮਰੀਕਾ ਦੇ ਅੱਗੇ ਖੜੇ ਹੋ ਕੇ ਵੀ ਉਹਦੀਆਂ ਵੀ ਉਹਦੇ ਵੀ ਸਾਹਮਣੇ ਖੜੇ ਹੋ ਗਏ ਹੈ ਔਰ ਸਾਡੇ ਦੇਸ਼ ਇੰਨਾ ਸਸ਼ਕਤ ਹੋ ਗਿਆ ਹੈ। ਅਸੀਂ ਹੋਰ ਅਰਦਾਸ ਕਰਦੇ ਹਾਂ ਕਿ ਸਾਡਾ ਪ੍ਰਧਾਨ ਮੰਤਰੀ ਨੂੰ ਹੋਰ ਬਲ ਬਖਸ਼ਣ, ਹੋਰ ਸਾਡਾ ਦੇਸ਼ ਤਰੱਕੀ ਤੇ ਆਵੇ। ਇਸ ਕਰਕੇ ਆਪਾਂ ਸਾਰੇ ਇਕੱਤਰ ਹੋਏ ਹਾਂ, ਨਾਲ ਲੰਗਰ ਦਾ ਆਯੋਜਨ ਕੀਤਾ ਗਿਆ ਹੈ। ਆਪਾਂ ਬੜੇ ਸਾਦਗੀ ਤਰੀਕੇ ਨਾਲ ਆਪਾਂ ਨਾਲ ਅੱਜ ਹੋਰ ਉਪਰਾਲੇ ਕਰ ਰਹੇ ਹਾਂ ਕਿ ਜਿੱਥੇ ਬਾੜ੍ਹ ਗ੍ਰਸਤ ਆਏ ਆ, ਪਹਿਲੋਂ ਵੀ ਸਾਡੀਆਂ ਸਾਰੀਆਂ ਟੀਮਾਂ ਅੰਮ੍ਰਿਤਸਰ ਦੀਆਂ, ਅਸੀਂ ਉੱਥੇ ਰਾਸ਼ਨ ਵੰਡਣ ਗਏ ਸੀ, ਜੋ ਜੋ ਸਮਾਨ ਉੱਥੇ ਚਾਹੀਦਾ ਸੀਗਾ ਆਪਾਂ ਉਹ ਵੰਡਣ ਗਏ। ਅੱਜ ਦਾ ਵੀ ਜੋ ਆਪਾਂ ਹੈਗੇ ਆ, ਸਾਡਾ ਪ੍ਰੋਗਰਾਮ ਹੈ ਕਿ ਅਸੀਂ ਸ਼ਾਮ ਨੂੰ ਸਾਰੇ ਅੰਮ੍ਰਿਤਸਰ ਦੇ ਇਕੱਤਰ ਹੋ ਕੇ ਜਿੱਥੇ ਜਿੱਥੇ ਜੋ ਜੋ ਲੋੜ ਹੈ ਸਾਡੇ ਜਿਨ੍ਹਾਂ ਦੇ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ, ਕਿਸਾਨ ਮਜ਼ਦੂਰ ਭਰਾਵਾਂ ਨੂੰ, ਅਸੀਂ ਉਹਨਾਂ ਤੱਕ ਵੀ ਪਹੁੰਚ ਕਰ ਰਹੇ ਹਾਂ ਜੋ ਜੋ ਚੀਜ਼ ਚਾਹੀਦੀ ਹੈ। ਅੱਜ ਵਿਸ਼ੇਸ਼ ਤੌਰ ਤੇ ਪ੍ਰਧਾਨ ਮੰਤਰੀ ਜੀ ਵੱਲੋਂ, ਸਾਡੇ ਪ੍ਰਦੇਸ਼ ਦੇ ਕੇਂਦਰ ਦੇ ਨੇਤਰਤਵ ਵੱਲੋਂ, ਪ੍ਰਦੇਸ਼ ਨੇਤਰਤਵ ਵੱਲੋਂ ਹੁਕਮ ਹੈ ਕਿ ਉਹਨਾਂ ਵਿੱਚ ਜਾ ਕੇ ਪ੍ਰਧਾਨ ਮੰਤਰੀ ਜੀ ਨੂੰ ਰਾਸ਼ਨ ਵੰਡੋ, ਉਹਨਾਂ ਦੀ ਸਹਾਇਤਾ ਕਰੋ। ਇਹੀ ਇੱਕ ਪ੍ਰਧਾਨ ਮੰਤਰੀ ਜੀ ਨੂੰ ਆਪਾਂ ਉਹਨਾਂ ਦੇ ਮਨਾਉਣ ਦਾ ਇੱਕ ਤਰੀਕਾ ਹੋਏਗਾ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਅੱਜ ਪਚੱਤਰਵਾਂ ਜਨਮ ਦਿਨ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਹੈ। bjp amritsar ਇਕਾਈ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਸਵੇਰੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ, ਉਪਰੰਤ ਪਾਠ ਕੀਰਤਨ ਦਰਬਾਰ ਵੀ ਹੋਇਆ ਹੈ, ਕੀਰਤਨ ਵੀ ਕੀਤਾ ਗਿਆ ਹੈ, ਉਸ ਤੋਂ ਬਾਅਦ ਲੰਗਰ ਛਕਾਇਆ ਜਾ ਰਿਹਾ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਮਹਿਲ, dainiksavera ਟੀਵੀ, ਅੰਮ੍ਰਿਤਸਰ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਪਚੱਤਰਵੇਂ ਜਨਮ ਦਿਵਸ ਦੇ ਉੱਤੇ ਅੱਜ ਅੰਮ੍ਰਿਤਸਰ ਬੀਜੇਪੀ ਇਕਾਈ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਸਮਾਗਮ ਕਰਵਾਇਆ ਗਿਆ ਹੈ। ਕੇਡੀ ਭੰਡਾਰੀ ਸਾਡੇ ਨਾਲ ਨੇ। ਭੰਡਾਰੀ ਸਾਹਿਬ, ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪਚੱਤਰਵਾਂ ਜਨਮ ਦਿਨ ਹੈ ਜਿਹੜਾ ਪੂਰੇ ਦੇਸ਼ 'ਚ ਮਨਾਇਆ ਜਾ ਰਿਹਾ, ਪਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਤੁਸੀਂ ਪਿਛਲੇ ਦਿਨਾਂ 'ਚ ਦੇਖਦੇ ਪਏ ਹੋ, ਉਹਨੂੰ ਲੈ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੈ ਅੱਜ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਗਿਆ।
ਅੱਜ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਪਚੱਤਰਵਾਂ ਜਨਮ ਦਿਹਾੜਾ ਬਹੁਤ ਹੀ ਸਾਦਗੀ ਦੇ ਨਾਲ ਔਰ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਸੀਂ ਮਨਾਇਆ ਵਾ। ਮੈਂ ਆਪਣੇ ਜ਼ਿਲ੍ਹਾ ਅਧਿਅਕਸ਼ ਜੀ ਨੂੰ ਇਸ ਗੱਲ ਦੀ ਮੁਬਾਰਕਬਾਦ ਦਊਂਗਾ ਕਿ ਜਿਨ੍ਹਾਂ ਨੇ ਬਹੁਤ ਹੀ ਇੱਕ ਸਾਦੇ ਤਰੀਕੇ ਦੇ ਨਾਲ ਔਰ ਸਾਡੀਆਂ ਸਾਰੀ ਟੀਮ, ਜਿਹੜੇ ਪਾਰਸ਼ਦ ਆ, ਸਾਡੇ ਕੌਂਸਲਰ ਸਾਹਿਬਾਨ ਹੈਗੇ ਆ, ਸਾਡੀ ਮਹਿਲਾ ਦੀ ਟੀਮ ਹੈਗੀ ਆ, ਸਾਡੇ ਜਿੰਨੇ ਆਫਿਸ ਬੇਅਰਰ ਹੈਗੇ ਆ, ਸਾਰੇ ਇਕੱਠੇ ਕਰਕੇ ਇੱਥੇ ਪਹਿਲਾਂ ਅਸੀਂ ਪਾਠ ਕੀਤਾ ਵਾ, ਅਰਦਾਸ ਕੀਤੀ ਆ, ਉਹਨੂੰ ਅਸੀਂ ਲੰਗਰ ਦੀ ਅਸੀਂ ਵਿਵਸਥਾ ਕੀਤੀ ਆ। ਔਰ ਸਾਰੀਆਂ ਭੈਣਾਂ ਨੇ, ਸਾਰੇ ਨੌਜਵਾਨਾਂ ਨੇ ਅਸੀਂ ਇਹ ਅਰਦਾਸ ਕੀਤੀ ਆ, ਭਾਈ ਸਾਹਿਬ ਨੇ ਇਹ ਅਰਦਾਸ ਕੀਤੀ ਆ ਕਿ ਮੋਦੀ ਸਾਹਿਬ ਦੀ ਲੰਬੀ ਉਮਰ ਹੋਵੇ, ਤੰਦਰੁਸਤ ਰਹਿਣ। ਜਿਸ ਤਰੀਕੇ ਨਾਲ ਦੇਸ਼ ਨੂੰ ਪਰਮ ਵੈਭਵ ਤੇ ਲਿਆਉਣ ਦੀ ਉਹਨਾਂ ਦਾ ਪ੍ਰਯਾਸ ਆ, ਉਹਦੇ ਵਿੱਚ ਮੋਦੀ ਸਾਹਿਬ ਕਾਮਯਾਬ ਹੋਣ, ਸਾਡਾ ਦੇਸ਼ ਪਰਮ ਵੈਭਵ ਤੇ ਪਹੁੰਚੇ, ਉਹਦੇ ਲਈ ਅਸੀਂ ਗੁਰੂ ਮਹਾਰਾਜ ਅੱਗੇ ਅਸੀਂ ਪ੍ਰਾਰਥਨਾ ਕੀਤੀ ਹੈ। ਔਰ ਸਾਨੂੰ ਪੂਰਨ ਆਸ ਹੈ ਕਿ ਗੁਰੂ ਮਹਾਰਾਜ ਜੀ ਉਹਨਾਂ ਦੀ ਸਿਹਤ ਤੰਦਰੁਸਤ ਰੱਖਣਗੇ ਔਰ ਲੰਬੀ ਉਹਨਾਂ ਨੂੰ ਉਮਰ ਪ੍ਰਦਾਨ ਕਰਨਗੇ।
ਵਿਪਕਸ਼ ਤਾਂ ਸਵਾਲ ਖੜੇ ਕਰ ਰਿਹਾ ਜੀ, ਇੱਕ ਬੰਨੇ ਪੰਜਾਬ ਇਸ ਵੇਲੇ ਅਹ, ਵਿਪਤਾ 'ਚ ਪਿਆ ਹੋਇਆ ਤੇ ਪ੍ਰਧਾਨ ਮੰਤਰੀ ਦਾ ਜਨਮ ਦਿਹਾੜਾ ਮਨਾ ਰਹੇ ਨੇ, ਜਗ੍ਹਾ ਜਗ੍ਹਾ ਦੇ ਉੱਤੇ ਖੂਨਦਾਨ ਕੈਂਪ ਲਗਾਏ ਜਾ ਰਹੇ ਨੇ, ਬੀਜੇਪੀ ਪ੍ਰਚੰਡ ਕਰ ਰਹੀ ਹੈ।
ਦੇਖੋ ਜੀ, ਬੀਜੇਪੀ ਨਾ ਕਿਤੇ ਭੰਗੜੇ ਪਾ ਰਹੀ ਹੈ, ਨਾ ਕਿਤੇ ਕੇਕ ਕੱਟਦੀ ਪਈ ਹੈ। ਖੂਨਦਾਨ ਦੇਣਾ ਸਭ ਤੋਂ ਵੱਡਾ ਦਾਨ ਹੈ ਔਰ ਉਹਦੇ ਵਿੱਚ ਸਾਡੇ ਜਿੰਨੇ ਵੀ ਯੂਥ ਦੇ ਕਾਰਜਕਰਤਾ ਹੈ, ਅੱਜ ਪ੍ਰਧਾਨ ਸਾਹਿਬ ਸਵੇਰੇ ਖੂਨਦਾਨ ਦਾ ਕੈਂਪ ਲਵਾ ਕੇ ਆਏ ਆ। ਇਹ ਤੋਂ ਪਤਾ ਲੱਗਦਾ ਵੀ ਕੀ ਸਾਡੀ ਪਾਰਟੀ ਦੀ ਮੈਂਟਲ ਸੋਚ ਹੈਗੀ ਆ। ਉਹ ਸਾਡਾ ਪਾਰਟੀ ਦੇ ਪ੍ਰਦੇਸ਼ ਪ੍ਰਧਾਨ ਸਾਹਿਬ ਨੇ ਸਾਨੂੰ ਵਿਸ਼ੇਸ਼ ਤੌਰ ਤੇ ਹਦਾਇਤ ਦਿੱਤੀ ਸੀਗੀ ਵੀ ਕਿਸੇ ਨੇ ਵੀ ਕੋਈ ਰੰਗਾਰੰਗ ਕਾਰਜਕ੍ਰਮ ਨਹੀਂ ਕਰਨਾ, ਕਿਤੇ ਕੇਕ ਨਹੀਂ ਕੱਟਣਾ, ਕਿਤੇ ਭੰਗੜਾ ਨਹੀਂ ਪਾਣਾ, ਕਿਤੇ ਢੋਲ ਨਹੀਂ ਵਜਾਉਣਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਹੈਗੇ, ਅਸੀਂ ਇਨਸਾਨ ਹੈਗੇ ਆ, ਅਸੀਂ ਕਿਸਾਨਾਂ ਦੇ ਨਾਲ ਹੈਗੇ ਆ, ਅਸੀਂ ਦਲਿਤਾਂ ਦੇ ਨਾਲ ਹੈਗੇ ਆ, ਅਸੀਂ ਮਜ਼ਦੂਰਾਂ ਦੇ ਨਾਲ ਹੈਗੇ ਆ। ਸਾਡੀ ਪਾਰਟੀ ਦਾ ਕਾਰਜਕਰਤਾ ਹੀ ਪੈਰ ਪਾਣੀ ਦੇ ਵਿੱਚ ਜਾ ਕੇ, ਸਾਡੇ ਸੰਧੂ ਸਾਹਿਬ ਇਹ ਆਪ ਖੁਦ ਜਾ ਰਹੇ ਆ, ਸਾਡੀ ਪੂਰੀ ਟੀਮ, ਸਾਡੀਆਂ ਭੈਣਾਂ ਜਾ ਰਹੀਆਂ ਵਾ, ਕਿਉਂਕਿ ਕਿਸਾਨ ਸਾਡੇ ਭਰਾ ਵਾ, ਉਹ ਮਜ਼ਦੂਰ ਸਾਡੇ ਭਰਾ ਵਾ। ਅਸੀਂ ਕੋਈ ਅਹਿਸਾਨ ਨਹੀਂ ਕਰਦੇ ਪਏ ਕਿਸੇ ਤੇ, ਲੇਕਿਨ ਆਪੋਜੀਸ਼ਨ ਦਾ ਕੰਮ ਹੁੰਦਾ ਵਾ, ਆਪ ਕੁਝ ਕਰਨਾ ਨਹੀਂਗਾ, ਜੇ ਦੂਜੀ ਪਾਰਟੀ ਕਰਦੀ ਹੈ ਤਾਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ। ਅਸੀਂ ਮੋਦੀ ਸਾਹਿਬ ਦੀ ਲੰਬੀ ਉਮਰ ਵਾਸਤੇ ਅੱਜ ਬੜੇ ਸਾਦੇ ਤਰੀਕੇ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਇਹ ਸਾਰੇ ਸਮਾਗਮ ਹੋ ਰਹੇ ਆ। ਉਸੇ ਕੜੀ ਦੇ ਵਿੱਚ ਸਾਡੇ ਸੰਧੂ ਸਾਹਿਬ ਨੂੰ ਮੈਂ ਵਧਾਈ ਦਊਂਗਾ ਕਿ ਜਿਨ੍ਹਾਂ ਨੇ ਇੱਕ ਬਹੁਤ ਹੀ ਨਿਵੇਕਲਾ ਇੱਥੇ ਅੱਜ ਇਹ ਆਯੋਜਨ ਕੀਤਾ। ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਅਸੀਂ ਉਹਨਾਂ ਦੀ ਲੰਬੀ ਉਮਰ ਵਾਸਤੇ ਅਸੀਂ ਕਾਮਨਾ ਕੀਤੀ ਹੈ।
ਬੀਜੇਪੀ ਇਕਾਈ ਦੇ ਸੰਧੂ ਸਾਹਿਬ ਨੇ ਸਾਡੇ ਨਾਲ। ਸੰਧੂ ਸਾਹਿਬ, ਅੱਜ ਸਮਾਗਮ ਸੀਗਾ, ਪ੍ਰਧਾਨ ਮੰਤਰੀ ਜੀ ਦਾ ਪਚੱਤਰਵਾਂ ਜਨਮ ਦਿਨ ਸੀਗਾ।
ਅੱਜ ਦੇਖੋ, ਪਚੱਤਰਵਾਂ ਜਨਮ ਦਿਵਸ ਹੈ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਜੀ ਦਾ। ਅੱਜ ਆਪਾਂ ਸਾਰੇ ਸ਼ਹਿਰ ਦੇ ਵਿੱਚ ਖੂਨਦਾਨ ਕੈਂਪ ਲਾਏ ਆ, ਮੈਡੀਕਲ ਕੈਂਪ ਲਾਏ ਆ ਔਰ ਆਪਾਂ ਸਾਰੇ ਇਕੱਠੇ ਹੋ ਕੇ, ਅੰਮ੍ਰਿਤਸਰ ਦੇ ਸਾਰੇ ਨੇਤਾ ਕਾਰਜਕਰਤਾ ਇਕੱਠੇ ਹੋ ਕੇ, ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਸਾਡੇ ਪ੍ਰਭਾਰੀ ਕੇਡੀ ਭੰਡਾਰੀ ਜੀ ਵੀ ਪਹੁੰਚੇ ਨੇ। ਅਸੀਂ ਅਰਦਾਸ ਬੇਨਤੀ ਕੀਤੀ ਹੈ ਮਾਲਕ ਅੱਗੇ। ਪਹਿਲਾਂ sukhmani ਸਾਹਿਬ ਦਾ ਪਾਠ ਕੀਤਾ ਹੈ, ਫਿਰ ਕੀਰਤਨ ਹੋਇਆ, ਫਿਰ ਆਪਾਂ ਅਰਦਾਸ ਬੇਨਤੀ ਕੀਤੀ ਹੈ ਕਿ ਹੇ ਸੱਚੇ ਪਾਤਸ਼ਾਹ, ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਨੂੰ ਇੰਨੀ ਸ਼ਕਤੀ ਬਖਸ਼, ਲੰਮੀ ਆਯੂ ਬਖਸ਼, ਇੰਨਾ ਬਲ ਬਖਸ਼ਣ ਕਿ ਸਾਡਾ ਜਿਹੜਾ ਦੇਸ਼ ਹੈ, ਜਿਸ ਤਰ੍ਹਾਂ ਪਹਿਲੋਂ ਵਿਸ਼ਵ ਗੁਰੂ ਹੁੰਦਾ ਸੀ, ਦੁਬਾਰਾ ਵਿਸ਼ਵ ਗੁਰੂ ਬਣੇ, ਸਾਡਾ ਸ਼ਕਤੀਸ਼ਾਲੀ ਦੇਸ਼ ਬਣੇ। ਅੱਜ ਜਿਸ ਤਰ੍ਹਾਂ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਅਮਰੀਕਾ ਦੇ ਅੱਗੇ ਖੜੇ ਹੋ ਕੇ ਵੀ ਉਹਦੀਆਂ ਵੀ ਉਹਦੇ ਵੀ ਸਾਹਮਣੇ ਖੜੇ ਹੋ ਗਏ ਹੈ ਔਰ ਸਾਡੇ ਦੇਸ਼ ਇੰਨਾ ਸਸ਼ਕਤ ਹੋ ਗਿਆ ਹੈ। ਅਸੀਂ ਹੋਰ ਅਰਦਾਸ ਕਰਦੇ ਹਾਂ ਕਿ ਸਾਡਾ ਪ੍ਰਧਾਨ ਮੰਤਰੀ ਨੂੰ ਹੋਰ ਬਲ ਬਖਸ਼ਣ, ਹੋਰ ਸਾਡਾ ਦੇਸ਼ ਤਰੱਕੀ ਤੇ ਆਵੇ। ਇਸ ਕਰਕੇ ਆਪਾਂ ਸਾਰੇ ਇਕੱਤਰ ਹੋਏ ਹਾਂ, ਨਾਲ ਲੰਗਰ ਦਾ ਆਯੋਜਨ ਕੀਤਾ ਗਿਆ ਹੈ। ਆਪਾਂ ਬੜੇ ਸਾਦਗੀ ਤਰੀਕੇ ਨਾਲ ਆਪਾਂ ਨਾਲ ਅੱਜ ਹੋਰ ਉਪਰਾਲੇ ਕਰ ਰਹੇ ਹਾਂ ਕਿ ਜਿੱਥੇ ਬਾੜ੍ਹ ਗ੍ਰਸਤ ਆਏ ਆ, ਪਹਿਲੋਂ ਵੀ ਸਾਡੀਆਂ ਸਾਰੀਆਂ ਟੀਮਾਂ ਅੰਮ੍ਰਿਤਸਰ ਦੀਆਂ, ਅਸੀਂ ਉੱਥੇ ਰਾਸ਼ਨ ਵੰਡਣ ਗਏ ਸੀ, ਜੋ ਜੋ ਸਮਾਨ ਉੱਥੇ ਚਾਹੀਦਾ ਸੀਗਾ ਆਪਾਂ ਉਹ ਵੰਡਣ ਗਏ। ਅੱਜ ਦਾ ਵੀ ਜੋ ਆਪਾਂ ਹੈਗੇ ਆ, ਸਾਡਾ ਪ੍ਰੋਗਰਾਮ ਹੈ ਕਿ ਅਸੀਂ ਸ਼ਾਮ ਨੂੰ ਸਾਰੇ ਅੰਮ੍ਰਿਤਸਰ ਦੇ ਇਕੱਤਰ ਹੋ ਕੇ ਜਿੱਥੇ ਜਿੱਥੇ ਜੋ ਜੋ ਲੋੜ ਹੈ ਸਾਡੇ ਜਿਨ੍ਹਾਂ ਦੇ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ, ਕਿਸਾਨ ਮਜ਼ਦੂਰ ਭਰਾਵਾਂ ਨੂੰ, ਅਸੀਂ ਉਹਨਾਂ ਤੱਕ ਵੀ ਪਹੁੰਚ ਕਰ ਰਹੇ ਹਾਂ ਜੋ ਜੋ ਚੀਜ਼ ਚਾਹੀਦੀ ਹੈ। ਅੱਜ ਵਿਸ਼ੇਸ਼ ਤੌਰ ਤੇ ਪ੍ਰਧਾਨ ਮੰਤਰੀ ਜੀ ਵੱਲੋਂ, ਸਾਡੇ ਪ੍ਰਦੇਸ਼ ਦੇ ਕੇਂਦਰ ਦੇ ਨੇਤਰਤਵ ਵੱਲੋਂ, ਪ੍ਰਦੇਸ਼ ਨੇਤਰਤਵ ਵੱਲੋਂ ਹੁਕਮ ਹੈ ਕਿ ਉਹਨਾਂ ਵਿੱਚ ਜਾ ਕੇ ਪ੍ਰਧਾਨ ਮੰਤਰੀ ਜੀ ਨੂੰ ਰਾਸ਼ਨ ਵੰਡੋ, ਉਹਨਾਂ ਦੀ ਸਹਾਇਤਾ ਕਰੋ। ਇਹੀ ਇੱਕ ਪ੍ਰਧਾਨ ਮੰਤਰੀ ਜੀ ਨੂੰ ਆਪਾਂ ਉਹਨਾਂ ਦੇ ਮਨਾਉਣ ਦਾ ਇੱਕ ਤਰੀਕਾ ਹੋਏਗਾ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਅੱਜ ਪਚੱਤਰਵਾਂ ਜਨਮ ਦਿਨ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਹੈ। bjp amritsar ਇਕਾਈ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਸਵੇਰੇ sukhmani sahib ਦਾ ਪਾਠ ਕਰਾਇਆ ਗਿਆ, ਉਪਰੰਤ ਪਾਠ ਕੀਰਤਨ ਦਰਬਾਰ ਵੀ ਹੋਇਆ ਹੈ, ਕੀਰਤਨ ਵੀ ਕੀਤਾ ਗਿਆ ਹੈ। ਉਸ ਤੋਂ ਬਾਅਦ ਲੰਗਰ ਛਕਾਇਆ ਜਾ ਰਿਹਾ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਮਹਿਲ, dainiksavera ਟੀਵੀ, ਅੰਮ੍ਰਿਤਸਰ।